ਕਿੱਧਰ ਨੂੰ ਜਾਊ, ਕਿੱਡੀਆਂ ਗੱਡੀਆਂ ਨੇ, ਗੰਦੇ ਰਸਤੇ ਨੇ, ਹਲਦੀ ਪਾਉਣੀ ਆ ਇੱਥੋਂ। ਪਿੰਡਾਂ ਦੇ ਕੰਮ ਇਹੋ ਜਿਹੇ ਨੇ। ਰਸਤੇ ਹਲਦੀਆਂ ਜਿਹੜੀਆਂ ਪੈਂਦੀਆਂ ਨੇ ਥਾਪੀਆਂ ਤੇ ਹਲਦੀ ਪਾਉਣਾ ਹੈ ਹਲਦੀ। ਆਣੇ ਪਿੰਡ ਮਹਾਰਾਸ਼ਟਰ ਦੇ, ਦੇਖ ਲਓ ਇਹਨਾਂ ਦਾ ਰਹਿਣਾ ਸਹਿਣਾ। ਹਾਂ ਜੀ, ਪਿੰਡਾਂ ਦੇ ਲੋਕ ਆਪਣੇ ਪਿੰਡਾਂ ਦੇ ਇਹਨਾਂ ਦੇ ਪਿੰਡਾਂ ਦਾ ਬਹੁਤ ਫਰਕ ਆ ਬਾਈ। ਪੱਥਰ ਰੱਖੇ ਨੇ ਛੱਤਾਂ ਤੇ ਕਿਉਂਕਿ ਹਵਾਵਾਂ ਤੇਜ਼ ਆਉਂਦੀਆਂ ਨੇ ਉਰੇ ਹਨਾ, ਉਹਦੇ ਕਰਕੇ। ਰਸਤੇ ਹਲਦੀਆਂ ਜਿਹੜੀਆਂ ਪੈਂਦੀਆਂ ਨੇ ਥਾਪੀਆਂ ਤੇ ਹਲਦੀ ਪਾਉਣਾ ਹੈ ਹਲਦੀ। ਕੈਮਰੇ ਤੋਂ ਨਹੀਂ ਦਿਖਦੀ ਹੋਣੀ, ਚੜ੍ਹਾਈ ਆ ਪੂਰੀ ਫੁੱਲ ਵੀ। ਦੇਖ ਲਓ ਹੁਣ ਕਿੱਥੋਂ ਕਰਨਾ ਪੈਂਦਾ, ਪੱਥਰ ਆ ਗਏ ਸਾਰੇ ਪਹਾੜੀ ਦੇ। ਸਾਰੀ ਚੜ੍ਹਾਈ ਆ ਪੂਰੀ ਸਿੱਧੀ, ਨਾ ਬਾਈ ਇਧਰੋਂ ਗੱਡੀ ਆ ਗਈ, ਨਾ ਇੱਧਰੋਂ ਆਉਣੀ ਆ, ਨਾ ਇੱਧਰ ਨੂੰ ਆਉਣੀ ਆ। ਲਾ ਲਓ ਹਿਸਾਬ ਕਿਤਾਬ ਆਪ ਹੀ ਹਨਾ। ਵੀ ਯਾਰ ਇਹਨਾਂ ਨੂੰ ਚਾਹੀਦਾ ਨਹੀਂ ਲੋਕਾਂ ਨੂੰ ਵੀ ਯਾਰ ਵੱਡੀਆਂ ਗੱਡੀਆਂ ਤੇ ਬਾੜਦੇ ਆ। ਚੱਲ ਸਾਨੂੰ ਤਾਂ ਹੁਣ ਆਉਣਾ ਪੈਂਦਾ ਹੈ ਨਾ ਯਾਰ, ਜੇ ਨਹੀਂ ਆਉਂਦੇ ਤਾਂ ਔਖਾ। ਆਪ ਹੁਣ ਲਾ ਲਓ ਹਿਸਾਬ ਆ, ਦੇਖ ਲਓ। ਸਿਕਸ ਲਾਈਨ ਤੇ ਆਪਾਂ ਆ ਗਏ, ਇਹ ਆ ਸਿਕਸ ਲਾਈਨ ਰੋਡ। ਦੇਖ ਲਓ ਇੱਧਰ ਵੀ ਪੂਰਾ ਪੂਰਾ ਆ। ਜਦੋਂ ਮੋਟਰਸਾਈਕਲ ਆ ਜਾਂਦਾ, ਮੈਨੂੰ ਲੱਗਦਾ ਸਾਡੇ ਨਾ ਉਹਦੇ ਅਗਲੇ ਖੇਤੀ ਵੱਜਦਾ ਖੇਤ, ਉੱਧਰ ਵੀ ਉਹਦੇ ਨਾਲ ਵੀ ਰਸਤਾ ਭੀੜਾ ਇਹ, ਉਹ ਰਸਤਾ ਵਧੀਆ ਇਹਦੇ ਨਾਲੋਂ। ਹਜੇ ਤੇ ਸੱਤ ਕਿਲੋਮੀਟਰ ਹੋਰ ਜਾਣਾ ਅੱਗੇ, ਪਤਾ ਨਹੀਂ ਕੀ ਕਿਹੋ ਜਿਹਾ ਆਉਣਾ ਕਿਵੇਂ ਆਉਣਾ। ਆ ਦੇਖ ਲਓ, ਜਮਾ ਪਿੰਡਾਂ ਦੇ ਵਿੱਚ ਫਿਰਦੇ ਆ ਮਹਾਰਾਸ਼ਟਰ, ਜਮਾ ਪਿੰਡਾਂ 'ਚ। ਗੱਡੀ ਲੈ ਆ ਜਮਾ ਟੂਲ ਦੇ ਮੱਥੇ ਨਾਲ ਲੱਗ ਗਈ, ਲੱਗ ਗਏ ਬਾਜ ਨਾਲ। ਓਏ ਹੋਏ ਓਏ ਹੋਏ ਹੋਏ, ਝੜਦੀਆਂ ਨੇ ਪੱਤੇ ਕਾਹਦਾ ਆਈ ਯਾਰ। ਆ ਦੇ ਸਾਗਵਾਨ, ਸਾਗਵਾਨ ਤਾਂ ਨਹੀਂ ਹੈਗਾ ਇਹਦਾ, ਪਤਾ ਨਹੀਂ ਕੀ ਲੱਗਦਾ, ਪੱਤੇ ਜਿਹੇ ਵਰਗੇ ਸੀ। ਸਾਗਵਾਨ ਦਾ ਕਿਹਨੇ ਲਾਉਣਾ ਇੱਥੇ। ਦੇਖ ਲਓ ਯਾਰ, ਇਹੋ ਜਿਹੇ ਇਹੋ ਜਿਹੇ ਪਾਣੀ ਜਿਹੇ ਹੁੰਦੇ ਨੇ ਝੋਟੇ ਅੱਜ ਕੱਲ੍ਹ ਹੋਣੀ। ਸਾਫ ਪਾਣੀ ਦੇਖ ਲਓ ਜਮਾ। ਉਹ ਗੱਡੀ ਲੈ ਆ ਜਮਾ ਟੂਲ ਦੇ ਮੱਥੇ ਨਾਲ ਲੱਗ ਗਈ, ਲੱਗ ਗਏ ਬਾਜ ਨਾਲ। ਓਏ ਹੋਏ ਓਏ ਹੋਏ ਹੋਏ, ਝੜਦੀਆਂ ਨੇ ਪੱਤੇ ਕਾਹਦਾ ਆਈ ਯਾਰ। ਆ ਵੀ ਸਾਹਮਣੇ ਇੱਥੇ ਨਾ ਤਿੰਨ ਚਾਰ ਤੋਂ ਮਤਲਬ ਚਾਰ ਨਹੀਂ ਖਾਣੀ ਪੰਜ ਕਿਲੋਮੀਟਰ ਜਾ ਕੇ ਚਾਹ ਵਾਲਾ ਜਾਂ ਖਾਣ ਪੀਣ ਨੂੰ ਕੁਝ ਵੀ ਹੈ ਨਾ ਵੀ ਲੈ ਆਓ। ਤੁਹਾਨੂੰ ਦਿਖਾਵਾਂ ਮਹਾਰਾਸ਼ਟਰ ਦੇ ਪਿੰਡ। ਇਹ ਨੇ ਮਹਾਰਾਸ਼ਟਰ ਦੇ ਗਾਉਂ। ਇੰਨੀ ਠੰਡੀ ਹਵਾ ਲੱਗਦੀ ਆ ਬਾਈ, ਕਿੰਨੀ ਕਹਿ ਦੇ, ਗੱਲਬਾਤ ਓਕੇ ਐਨ, ਪੂਰੀ ਠੰਡੀ ਹਵਾ, ਨਜ਼ਾਰੇ, ਗ੍ਰੀਨਰੀ, ਜੰਗਲ ਦਾ ਏਰੀਆ ਸਾਰਾ। ਆਹ ਦੇਖ ਲਓ, ਆਹ ਦੇਖ ਲਓ ਵੀ ਮਹਾਰਾਸ਼ਟਰ ਦੇ ਪਿੰਡਾਂ ਦਾ ਏਰੀਆ। ਇੰਨੀ ਆਕਸੀਜਨ ਘੈਂਟ ਆ ਗੱਲਬਾਤ, ਕਿਉਂਕਿ ਪਤਾ ਹੀ ਆ ਬੰਦਿਆਂ ਨੂੰ ਜਿਹੜੇ ਆਉਂਦੇ ਨੇ ਯਾਰ, ਆਹ ਦਰਖਤ ਪੌਦੇ ਬਹੁਤ ਆ, ਬਾਹਲਾ ਨਜਾਇਜ਼ ਆ। ਆ ਅੱਗੇ ਤੁਹਾਨੂੰ ਦਿਖਾਉਣਾ ਦੇ। ਇਹ ਹੁਣ ਮੋਟਰਾਂ ਲਿਆ, ਮੈਂ ਕਿਹਾ ਯਾਰ ਮਾੜਾ ਮੋਟਰਾਂ ਨਹੀਂ, ਉਹਨੇ ਮੋਟਰਾਂ ਦਿੱਤਾ, ਕਹਿੰਦਾ ਲੈ ਲੈ ਜਾਓ ਮੋਟਰਸਾਈਕਲ। ਮੈਂ ਕਿਹਾ ਚੱਲ ਇੱਧਰ ਨੂੰ ਗੇੜਾ ਦੇ ਕੇ ਆਉਣੇ ਆ। ਆ ਦੇਖ, ਆ ਸਾਰੀ ਹਲਦੀ ਖੜੀ ਆ। ਦੇ ਡਾਊਨ ਪੈ ਗਿਆ, ਡਾਊਨ ਪੈ ਗਿਆ, ਡਾਊਨ ਆ। ਕੱਲ ਜਦੋਂ ਗੱਡੀ ਲੰਘੀ ਆ ਨਾ, ਮੈਨੂੰ ਐ ਹੁੰਦਾ ਸੀ, ਮੈਂ ਕਿਹਾ ਉਹ ਕਿਤੇ ਆ ਪੁਲੀਆਂ ਜਿਹੀਆਂ ਨਾ ਬਹਿ ਜਾਣ। ਹੁਣ ਚੱਲ ਮਜ਼ਬੂਤ ਤਾਂ ਬਹੁਤ ਨੇ, ਪਰ ਆਪਾਂ ਨੂੰ ਹੁਣ ਕੀ ਪਤਾ ਤੀਹ ਤੀਹ ਟਨ ਮਾਲ ਆ ਨਾ, ਚਾਹੇ ਹੁਣ ਚਾਲੀ ਚੁਤਾਲੀ ਟਨ ਮਾਲ ਹੋ ਗਿਆ ਸਣੇ ਗੱਡੀ। ਔਖਾ। ਮੈਂ ਕਿਹਾ ਸਾਲਾ ਕਿਤੇ ਹੋਰ ਨਾ ਗੱਲਬਾਤ ਹੋ ਜੇ। ਆ ਦੇਖ ਸਾਰੀ ਹਲਦੀ ਦੀ ਖੇਤੀ ਆ ਗਈ ਆ, ਸਾਰੀ ਹਲਦੀ। ਇੱਧਰ ਹੋਗਾ ਕੁਛ, ਇੱਧਰ ਹਲਦੀ ਖੜੀ ਆ ਸਾਰੀ ਐ ਟੂ ਜ਼ੈਡ। ਸੂਆ ਟਾਈਪ ਨਹੀਂ ਸ਼ੋ। ਦੇਖੋ ਪਾਣੀ ਕਿੰਨਾ ਸਾਫ਼ ਆ, ਐਨ ਪੂਰਾ ਕਲੀਅਰਟੀ ਆ ਪਾਣੀ, ਦੇਖੋ ਪੂਰਾ ਸਾਫ ਸੁਥਰਾ ਪਾਣੀ ਐਨ ਗੱਲਬਾਤ। ਇਹਦੇ ਉੱਪਰ ਆ ਵੀ, ਇਹ ਵੀ ਨਾਲ ਆਇਆ ਜਾਂਦਾ ਇੱਕ ਨਾ ਸਾਫ ਪਾਣੀ ਦਾ, ਇਹਦੇ ਥੱਲੇ ਵੀ ਆ ਰਿਹਾ ਇਹ। ਉਹ ਆ ਰਹੀ ਹੈ ਫੀਲਿੰਗ ਪੂਰੀ, ਜਿਵੇਂ ਨਾ ਜੰਗਲ ਦੀਆਂ ਚਿੜੀਆਂ ਜਿਹੀਆਂ ਬੋਲਦੇ ਨੇ, ਸੁਣਦੀਆਂ ਨੇ। ਬੜਾ ਘੈਂਟ ਮਾਹੌਲ ਆ ਯਾਰ। ਉਹ ਰਿਹਾ ਆਪਣਾ ਟਰੱਕ, ਉੱਠ ਖੜੇ ਪਿੰਡ ਦੇ ਲੋਕ ਸਾਰੇ। ਆ ਰਿਹਾ, ਇੱਥੋਂ ਪੈਣਾ ਮਾਲ ਆਪਣਾ। ਹੁਣ ਪਾਉਣ ਲੱਗੇ ਨੇ ਬਸ। ਹਾਏ ਹਾਏ ਸਮਲਾ ਸੀਲਾ ਸੀ ਉਹੀ ਆ ਬੈਠੇ ਝੋਟੇ ਲੇਬਰ ਵਾਲੇ ਵੀ। ਮਿੱਤਰੋ ਗੱਡੀ ਹੋ ਗਈ ਆਪਣੀ ਲੋਡ। ਪਹਿਲਾਂ ਤਾਂ ਬਹੁਤ ਔਖੀ ਘੁਮਾਈ ਆ, ਦੇਖੋ ਉਰੋਂ ਉੱਪਰ ਜਗ੍ਹਾ ਦਬਦੀ ਆ ਉਹਦੇ।
ਫੇਰ ਉਰੋਂ ਆ ਦੇਖੋ ਇੱਧਰ ਮੂਹਰੇ ਬੋਰਡ ਆ ਜਾ ਕਰੇ, ਬਹੁਤ ਔਖੀ ਘੁਮਾਈ ਆ ਗੱਡੀ ਉਰੋਂ। ਚਲੋ ਘੁੰਮ ਗਈ ਹੁਣ, ਤਰਪਾਲ ਪਾਉਣੇ ਹੁਣ ਹਨਾ। ਤੇ ਫਿਰ ਰਾਹ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਹੀ ਲਿਆ ਸੀ, ਬੜਾ ਗੰਦਾ ਰਸਤਾ। ਰਾਤ ਨੂੰ ਨਾ ਉਰੇ ਲੇਬਰ ਨਹੀਂ ਆਉਂਦੀ। ਰਾਤ ਨੂੰ ਮੰਨ ਲਓ ਜੇ ਗੱਡੀ ਸ਼ਾਮ ਨੂੰ ਤਿੰਨ ਚਾਰ ਵਜੇ ਆ ਗਈ ਤਾਂ ਉੱਧਰੋਂ ਨਾ ਪੁਲਿਸ ਵਾਲੇ ਲੇਬਰ ਨਹੀਂ ਛੱਡਦੇ, ਕਿਉਂਕਿ ਉਹ ਜੰਗਲ ਦੇ ਏਰੀਆ ਆ ਜਾਂਦਾ ਤਿੰਨ ਚਾਰ ਕਿਲੋਮੀਟਰ। ਫਿਰ ਕਈ ਵਾਰ ਨਾ ਪੈਗ ਪੁੱਗ ਲਾ ਕੇ ਰਾਤ ਨੂੰ ਆਉਂਦੇ ਨੇ ਚੰਬਲ ਦੇ ਇੱਧਰ ਨੂੰ, ਉਹ ਫਿਰ ਪੁਲਿਸ ਰੋਕਦੀ ਆ ਵੀ ਇਸ ਵੇਲੇ, ਫਿਰ ਜੋ ਮਰ ਜਾਂਦੇ ਨੇ ਫਿਰ ਧਰਨਾ ਧੁਰਨਾ ਵੀਹ ਗੱਲਾਂ ਕਰਦਾ ਅਗਲਾ ਨਾ ਵੀ ਪ੍ਰਸ਼ਾਸਨ ਸਾਨੂੰ ਕੋਈ ਦੇਵੇ। ਮਿੱਤਰੋ ਮੋਟਰ ਆਪਣੀ ਤਿਆਰ ਆ ਬਾਬੇ ਦੀ ਕਿਰਪਾ ਨਾਲ, ਰੱਸੇ ਤਰਪਾਲਾਂ ਅੱਗੇ ਪੈ ਆ ਦੁਕਾਨ ਆ। ਚਲੋ ਹੁਣ ਅੱਗੇ ਤਿਆਰੀ ਕਰਦੇ ਆ ਜਾਣ ਦੀ। ਹੁਣ ਜੰਗਲ ਵੇਚ ਦੀ ਤਾਰਾਂ ਤੂਰਾਂ ਚੱਕ ਕੇ ਕੱਢਣੀ ਪੈਣਗੀਆਂ, ਮੂਹਰੇ ਤਿੰਨ ਪਿੰਡ ਪੈਂਦੇ ਨੇ, ਨਾਲ ਇੱਕ ਬੰਦਾ ਭੇਜੂ ਐ ਤਾਂ ਬਾਹਲੀ ਐਤਕੀ ਦਾ ਪਿੰਡਾਂ 'ਚ ਵਾੜ ਲਈ। ਚੱਲ ਇਹ ਪਿੰਡ ਆਪਣੇ ਪਿੰਡਾਂ ਵਰਗੇ ਨਹੀਂ ਹੈਗੇ ਬਾਈ, ਲਾ ਸਕਦੇ ਹੋ ਹਿਸਾਬ ਕਿਤਾਬ ਤੁਸੀਂ। ਚਲੋ ਜੋ ਵੀ ਆ ਵਧੀਆ ਕੱਢਦੇ ਆ ਹੁਣ। ਆਹ ਦੇਖ ਲਓ ਜਵਾਕ ਹਜੇ ਵੀ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਬਲਦਾਂ ਦੀ ਖੇਤੀ ਕਰਦੇ ਸੀ ਨਾ, ਆਹ ਦੇਖੋ ਇੱਧਰ ਮਹਾਰਾਸ਼ਟਰ 'ਚ ਸਾਰੇ ਕਰਦੇ ਨੇ, ਗੁਜਰਾਤ 'ਚ ਵੀ ਕਰਦੇ ਨੇ। ਹੁਣ ਆਹ ਫਿਰ ਇੱਧਰ ਆ ਗਿਆ ਆਹਾ, ਹੁਣ ਆਹ ਪਿੱਛੇ ਮੋਟਰ ਮੋਟਰਸਾਈਕਲ ਪਰੇ ਕਰਾ ਕੇ ਫੇਰ ਗੱਡੀ ਨਿਕਲਣੀ ਆ ਹੁਣ। ਚਲੋ ਕਰ ਰਹੇ ਨੇ ਮੁੰਡੇ। ਸਪੈਸ਼ਲ ਜੀ ਆ ਭਰਾਵੋ, ਪਹਿਲੇ ਜੀ ਜਾਂ ਦਿਹਾੜਾ ਆਟ ਪੈਂਦਾ। ਆਪਾਂ ਵੀ ਮਿੱਤਰੋ ਇਹ ਆ ਯਾਵਤਮਲ ਦਾ ਸ਼ਹਿਰ ਆਉਣਾ ਮੂਹਰੇ, ਯਾਵਤਮਲ, ਅੱਗੇ ਫਿਰ ਆਊਗਾ ਨਾਗਪੁਰ। ਨਾਗਪੁਰ ਪਹੁੰਚ ਗਏ ਵੀ ਆਗੇ ਮਿੱਤਰੋ, ਚਾਹ ਠੀਕ ਆ ਨਾ ਫਿਰ। ਹੋਟਲ ਵਧੀਆ ਬੰਦੇ ਨੇ, ਬੋਲ ਚਾਲ ਬੰਦੇ ਦੀ ਬਹੁਤ ਵਧੀਆ। ਅੰਦਰ ਹੋਟਲ ਆ ਘੈਂਟ ਗੱਲਬਾਤ। ਉਹ ਖੜੀ ਆ ਗੱਡੀ ਆਪਣੀ, ਆਪਾਂ ਤਾਂ ਚਾਹ ਚੂਹ ਪੀ ਕੇ ਚੱਲਾਂਗੇ, ਤਾਂ ਟਾਈਮ ਹੀ ਨੌ ਕੁ ਵਜੇ ਨੇ, ਲਾਵਾਂਗੇ ਝੱਟ ਚਾਰ ਵਜੇ ਤੱਕ। ਬਥੇਰਾ ਸੁੱਤੇ ਹੋਣਾ ਤਿੰਨ ਚਾਰ ਦਿਨ, ਕੋਈ ਚੱਕਰ ਹੀ ਨਹੀਂ। ਆ ਗਏ ਨਾਗਪੁਰ ਤੋਂ ਅੱਗੇ ਸਿਵਣੀ। ਉਰੇ ਨਾ ਹੁਣ ਟੈਂਕੀ ਫੁੱਲ ਕਰਾ ਦਾਂਗੇ। ਫੁੱਲ ਕਰ ਦੋ ਦਾਦਾ, ਟੈਂਕੀ ਫੁੱਲ ਕਰ ਦੋ। ਉਰੇ ਰੇਟ ਵੀ ਠੀਕ ਆ, ਨੱਬੇ ਰੁਪਏ ਸੱਠ ਪੈਸੇ। ਉਰੇ ਟੈਂਕੀ ਫੁੱਲ ਕਰਾ ਕੇ ਫਿਰ ਆਪਾਂ ਜਾ ਕੇ ਕਰਾਵਾਂਗੇ ਯੂਪੀ 'ਚ। ਉਹ ਮੈਨੂੰ ਲੱਗਦਾ ਸ਼ਾਇਦ ਲਲਿਤਪੁਰ ਕੋਲੇ ਆ, ਸ਼ਾਇਦ ਲਲਿਤਪੁਰ ਭੁਲੇਖਾ ਪੈਂਦਾ ਜਾਨੀ। ਤੁਹਾਨੂੰ ਕੀ ਲੱਭ ਗਿਆ?
ਇਹਨਾਂ ਨੂੰ ਵੀ ਲੱਭ ਗਿਆ। ਇਹ ਪਤਾ ਕੀ ਆ, ਆ ਡੋਰੀਆਂ ਸਮੈਲ ਜੀ ਮਾਰਦੀ ਰਹਿੰਦੀ ਆ, ਸਾਲੇ ਸੁੰਘਦੇ ਰਹਿੰਦੇ ਨੇ ਉਹਦੇ। ਯਾਰ ਚਲੋ ਟੈਂਕੀ ਫੁੱਲ ਕਰ, ਫੁੱਲ ਕਰ ਦੋ ਨਾ, ਲਗਾ ਦੋ, ਖੂਲ ਦਿਆ, ਖੁੱਲਾ ਹੈ। ਕਹਾਂਗੇ ਟਾਇਰ ਟੱਪੇ। ਮੈਂ ਉੱਥੋਂ ਦੇਖਿਆ ਨਾ, ਮੈਂ ਬਾਈ ਹਾਕਾਂ ਪੈਂਦਾ। ਹੋਰ ਹੋਰ ਵਧੀਆ।
ਭਰਾ ਨੂੰ ਵੇਖ ਲਿਆ ਮੈਂ ਥੱਲੋਂ ਚੜਨ ਦਿਆ ਮੈਂ।
ਪਹਿਲਾਂ ਲੱਗਾ ਕੋਈ ਰਾਹਤ ਨਹੀਂ ਆ ਬੰਦਾ।
ਨਹੀਂ ਨਹੀਂ, ਮੈਂ ਵਧੀਆ ਵੀਰ ਜੀ, ਵਧੀਆ।
ਕਿੱਥਾ ਬਾਈ, ਕਿੱਥੇ, ਪਿੰਡ ਕਿਹੜਾ?
ਆਪਣਾ ਫਿਰੋਜ਼ਪੁਰ ਜ਼ਿਲ੍ਹਾ ਵੀਰ ਜੀ।
ਅੱਛਾ ਅੱਛਾ, ਮੈਂ ਉੱਥੇ ਦੇਖ ਲਿਆ ਮੈਂ ਬਾਈ ਯਾਰ, ਪਹਿਲਾਂ ਮੈਨੂੰ ਐਂ ਲੱਗਿਆ ਮੈਂ ਕਿ ਯਾਰ ਬੰਦਾ ਆਊਂ ਹਨਾ, ਤੇ ਦੇਖ ਲਿਆ ਵੀ।
ਨਹੀਂ, ਮੈਂ ਉਦੋਂ ਮੈਂ ਜਦੋਂ ਥੱਲੋਂ ਤੋਂ ਚੜਾਉਂਦਿਆ ਨਾ ਤਾਂ ਨੂੰ, ਮੈਂ ਉਦੋਂ ਮੈਂ ਦੂਰੋਂ ਮੈਂ ਗੱਡੀ ਰੱਬ ਨਾ ਕਰੇ ਉਧਰ ਵੀਰ ਦੀ ਆ।
ਹਾਂ, ਤੈਂ ਨੰਬਰ ਦੇਖਿਆ ਗੱਡੀ ਦਾ ਹਨਾ?
ਹਾਂ, ਮੈਂ ਨੰਬਰ ਤਾਂ ਹੀ ਵੇਖਣ ਦਿਆ, ਮੈਂ ਕਿਹਾ ਵੀਰ ਆ ਗਿਆ ਮੈਂ ਮਿਲ ਕੇ ਜਾਂਦੇ।
ਨਹੀਂ ਨਹੀਂ, ਚੱਲ ਭਰਾਵਾਂ ਨਾਲ ਬਾਈ, ਆਪਾਂ ਨੂੰ ਬਾਈ ਮਿਲਿਆ ਫਿਰੋਜ਼ਪੁਰ ਏਰੀਆ ਬਾਈ। ਚਾਹ ਚੂ ਪੀਨੇ ਆ ਜੋ।
ਹੋਰ ਠੀਕ ਠਾਕ? ਆ ਜਾਓ ਵੀਰ ਜੀ।
ਹੋਰ ਅੱਗੇ ਰਾਤ ਨੰਬਰ ਗੱਡੀ ਐ।
ਹਾਂਜੀ ਹਾਂਜੀ, ਗੁਜਰਾਤ ਹੀ ਹੈ ਜੀ।
ਆਪਣੇ ਮੁੰਡੇ ਬਹੁਤ ਆ ਗਏ ਇਧਰ ਹਨਾ। ਮੈਂ ਆਪਾਂ ਆ ਗਏ ਬਾਈ ਮਹਾਰਾਸ਼ਟਰ ਬਾਰਡਰ ਤੇ। ਸੋ ਐਂਟਰੀ ਉਂਟਰੀ ਆਪਾਂ ਦਿੱਤੀ ਕਰਾ, ਤੇ ਹੁਣ ਆਪਾਂ ਮਹਾਰਾਸ਼ਟਰ ਚ ਐਂਟਰ ਹੋ ਗਏ ਹਨਾ, ਤੇਲੰਗਾਨਾ ਚੋਂ। ਚਲੋ ਆ ਜਾਓ ਫਿਰ ਅੱਗੇ ਮਿਲਦੇ ਆ ਆਪਾਂ ਹੁਣ। ਤੇ ਅੱਜ ਆਪਾਂ ਲਾਵਾਂਗੇ ਰਾਤ ਖਿੱਚ ਕੇ ਜੇ। ਇਹ ਨਾ ਆਪਾਂ ਨਾ ਸਿਵਣੀ ਤੋਂ ਪਹਿਲਾਂ ਥੋੜਾ ਜਿਹਾ ਗੋਪਾਲਗੰਜ ਪੈਂਦਾ ਹੈ, ਗੋਪਾਲਗੰਜ ਅਪ ਡਾਊਨ ਨੇ ਗੋਪਾਲਗੰਜ ਦੇ। ਇਹ ਘੱਟੋ ਘੱਟ ਹੈਗੇ ਨੇ ਵੀਹ ਪੱਚੀ ਕਿਲੋਮੀਟਰ ਦੇ ਜੰਗਲ ਦਾ ਏਰੀਆ ਆ। ਜਿਹੜੀ ਨਾਲ ਪਲੇਟ ਲੱਗੀ ਹੋਈ ਆ ਹਨਾ, ਇਹ ਤਾਂ ਲਾਈ ਆ ਵੀ ਜਾਨਵਰ ਨਾ ਇੱਧਰ ਆਉਣ। ਪਤਾ ਜਿਹੜੇ ਗੱਡੀਆਂ ਵਾਲੇ ਆਉਂਦੇ ਨੇ ਇੱਧਰ ਲੋਕਾਂ ਨੂੰ ਹਨਾ, ਇਹ ਵੀ ਤਾਂ ਪਲੇਟ ਲਾਈ ਆ। ਸਾਰਾ ਜੰਗਲ ਦਾ ਏਰੀਆ ਇਹ, ਵੀ ਕੋਈ ਜਾਨਵਰ ਇੱਧਰ ਨਾ ਆਵੇ। ਅਪ ਡਾਊਨ ਨੇ ਇਹ ਵੀਹ ਪੱਚੀ ਕਿਲੋਮੀਟਰ ਦੇ ਬਹੁਤ ਆ। ਤੁਹਾਡੇ ਸਾਹਮਣੇ ਜਿਹੜਾ ਗੱਡੀ ਚੜਾਈ ਵੀ ਚੜ ਰਹੀ ਆ, ਨਾਲ ਟਰਨਾਂ ਪੈਂਦੀਆਂ ਨੇ। ਤੇ ਆ ਦੇਖੋ ਸਾਰਾ ਇਹ ਅਪ ਡਾਊਨ ਦਾ ਏਰੀਆ ਹੈ ਨਾ। ਗੱਡੀਆਂ ਦੇਖੋ ਪੰਜਵੇਂ ਜਾ ਰਹੀ ਆ। ਬਹੁਤ ਵਧੀਆ ਦਿਨ ਦਾ ਸੋਹਣਾ ਲੱਗਦਾ, ਦਰਖਤ ਦਰਖਤ ਨੇ, ਜੰਗਲ ਹੈ, ਜੰਗਲ ਵਿੱਚ ਦੀ ਰਾਹ ਜਾਂਦਾ ਇਹ। ਡਾਊਨ ਤੋਂ ਨਾ ਤੀਹ ਕਿਲੋਮੀਟਰ ਮਗਰਾ ਹੋਟਲ ਪੈਂਦਾ, ਤੇ ਮੈਂ ਕਿਹਾ ਚਲੋ ਇੱਥੇ ਨਾ ਹੁਣ ਸਟਾਪ ਕਰ ਲੈਂਦੇ ਆ। ਤਿੰਨ ਕੁ ਵਜੇ ਨੇ ਤੇ ਵਧੀਆ ਆਪਾਂ ਝੱਟ ਲਾਤੀ, ਆਪਾਂ ਸੱਤ ਸੌ ਸੱਤ ਛੇ ਸੱਤ ਸੌ ਕਿਲੋਮੀਟਰ ਸਫ਼ਰ ਕੱਢਿਆ। ਤੇ ਉਰੇ ਰੋਟੀ ਰੂਟੀ ਖਾ ਕੇ ਹੁਣ ਸਵੇਰੇ ਚੱਲਾਂਗੇ। ਗੱਡੀ ਬਹੁਤ ਖੜੀ ਆ ਨਾ, ਫਿਰ ਅੱਗੇ ਥੋੜ੍ਹਾ ਜਿਹਾ ਉਹ ਵੀ ਪਤਾ ਕੀ ਆ, ਫਿਰ ਕੱਲ੍ਹ ਨੂੰ ਜੇ ਨੀਂਦ 'ਚ ਗੱਡੀ ਚਲਾਵਾਂਗੇ ਯਾਰ, ਫਿਰ ਗੱਲ ਜੀ ਬਣਦੀ ਨਹੀਂ। ਆਹ ਦੱਸੋ ਵੀ ਮਿੱਤਰੋ, ਉਹਦੇ ਵਿੱਚ ਹੀ ਦੱਸੋ ਕਿੱਥੇ ਆ ਗੁਰਦੁਆਰਾ ਸਾਹਿਬ। ਰਾਤ ਆਪਾਂ ਖੜ ਗਏ ਸੀ, ਹੁਣ ਨਹਾ ਨੂਹ ਕੇ ਚੱਲੇ ਆ। ਮੌਸਮ ਆ ਠੀਕ। ਪਿੱਛੇ ਆਉਂਦਾ ਕਰਨਾਟਕਾ ਵਾਲਾ, ਆਂਧਰਾ ਵਾਲਾ ਝੋਟਾ ਤੱਤੀ ਕੰਮ। ਟਮਾਟਰ ਟਮੂਟਰ ਵਾਲੀਆਂ ਗੱਡੀਆਂ ਬਹੁਤ ਜਾਂਦੇ ਨੇ, ਐ ਨਹੀਂ ਪਤਾ ਟਮਾਟਰ ਜਾਂਦਾ ਕਿਤੇ, ਮੈਨੂੰ ਲੱਗਦਾ ਇੱਧਰ ਨੂੰ ਜਾਂਦਾ ਇਹ ਬਿਹਾਰ ਸਾਈਡ। ਕਿਉਂ ਕਿਵੇਂ ਕੀ ਕਰਨ ਲੱਗਾ?
ਗਲਾਸ ਤੋਂ।
ਵਿੱਚ ਵਿੱਚ ਤਾਂ ਨਾ ਕਦੇ ਕਦੇ ਇਹੋ ਜਿਹੀ ਲੋਕੇਸ਼ਨ ਆ ਜਾਂਦੀ ਆ ਬਾਬਾ ਵੀ ਐ ਹੁੰਦਾ ਵੀ ਯਾਰ ਨਜ਼ਾਰਾ ਹੀ ਆ ਗਿਆ ਹਨਾ। ਆ ਦੇਖ ਲਓ ਹੁਣ ਘੈਂਟ ਗੱਲਬਾਤ ਹੈਗੀ ਕਿ ਨਹੀਂ ਵੀ ਮਿੱਤਰੋ। ਆਪਾਂ ਮੁੜ ਗਏ ਜੱਬਲਪੁਰ ਤੋਂ ਜਿਹੜਾ ਪੰਜਾਹ ਕਿਲੋਮੀਟਰ ਪਰਾਂ ਨਰਸਿੰਗ ਨੂੰ। ਉਹ ਦੇਖ ਅੱਗੇ ਲੰਘ ਗਿਆ, ਤੈਨੂੰ ਮੈਂ ਕਹੀ ਜਾਂਦਾ ਇੱਧਰ ਨੂੰ ਮੁੜਨਾ ਚਾਚਾ, ਆ ਜਾ ਹੁਣ। ਸਾਥ ਕੀਤਾ ਜਾਣਾ ਗੱਡੀ ਨੇ, ਲਾਈਟਾਂ ਮਾਰਦਾ ਆਉਂਦਾ ਹੁਣ। ਆ ਮੁੜ ਗਏ ਨਰਸਿੰਗ ਨੂੰ। ਟੈਂ ਟੈਂ ਟਾਂ ਟਾਂ। ਮੀਂਹ ਦਾ ਮੌਸਮ ਹੈ, ਘੈਂਟ ਗੱਲਬਾਤ ਹੈ। ਗੱਡੀ ਭਜਾਓ, ਸੱਠ ਤੋਂ ਵਧਾਓ ਨਾ। ਯਾ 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 ਆ ਜਾਓ ਮਿੱਤਰੋ। ਆਲਾ ਦਾਲਾ ਬਹੁਤ ਉੱਚਾ ਰੋਡ ਦਾ, ਰੋਡ ਵੀ ਠੀਕ ਹੈ, ਘਾਟ ਵੀ ਪੈਂਦਾ ਹੈ। ਕੁੱਲ ਮਿਲਾ ਕੇ ਗੱਲਬਾਤ ਓਕੇ ਆ ਪੂਰਾ ਯਾਰ। ਲੋਕੇਸ਼ਨ ਦੇਖੋ ਤੁਸੀਂ ਮਿੱਤਰੋ, ਘੈਂਟ ਆ ਇਹ। ਜਾਣੀ ਜਿਹੜੀਆਂ ਐ ਆਲੇ ਦੁਆਲੇ ਰੋਡ ਹੁੰਦਾ ਤੇ ਇਹ ਵੱਢਿਆ ਹੁੰਦਾ ਰੋਡ, ਦੇਖ ਲਓ ਇੰਨਾ ਕਿਸੇ ਟਾਈਮ ਇੰਨਾ ਉੱਚਾ ਰੋਡ ਹੋਊਗਾ ਇਹ, ਹਨਾ। ਆ ਦੇਖੋ ਬਾਈ ਗੱਲਬਾਤ ਹਨਾ, ਕਿੰਨਾ ਸੋਹਣਾ ਲੱਗਦਾ ਏਰੀਆ। ਉਹੀ ਵਧੀਆ ਲੱਗਿਆ, ਮੈਂ ਚੱਲ ਟਾਇਰ ਟੂਰ ਦੇਖ ਲੈਂਦੇ ਆ। ਇੱਧਰ ਆ ਦੇਖੋ ਗ੍ਰੀਨਰੀ ਕਿੰਨੀ, ਕਿਵੇਂ ਮੁੰਡਾ ਗ੍ਰੀਨਰੀ।
ਬਹੁਤ ਸੋਹਣੀ।
ਹਾਂ ਦੇਖ ਬਾਲੀ ਘੈਂਟ, ਉਹੀ ਘੈਂਟ ਜਿਹਾ ਆ ਜਾਂਦਾ ਕਦੇ ਕਦੇ ਵਿਊ ਜਿਹਾ ਨਾ ਸੋਹਣਾ। ਚਲੋ ਕਿਵੇਂ ਪਾਉਂਦੇ ਨੇ ਤੇ ਬਾਬੇ ਵਾਲੇ ਗੇਮ ਬੱਲੀਏ ਨੀ। ਸਾਗਰ, ਸਾਗਰ ਤੋਂ ਪਿੱਛੇ ਵੀਹ ਤੀਹ ਕਿਲੋਮੀਟਰ। ਇਹ ਤਾਂ ਖੜਿਆ ਤੁਹਾਨੂੰ ਪਤਾ ਉਰੇ ਟਾਈਮ ਟੂਮ ਟਪਾ ਲਈਏ। ਮੈਂ ਕਿਹਾ ਮਾੜਾ ਹਨੇਰਾ ਜਿਹਾ ਹੋ ਜਾਊਗਾ ਹਨਾ, ਹਨੇਰਾ ਜਿਹਾ ਹੋ ਕੇ ਫਿਰ ਤੁਹਾਨੂੰ ਪਤਾ ਹੀ ਆ ਮੂਹਰੇ ਹੈਟ ਜੀ ਆਪਣੀ ਯਾਰ ਵੀ ਆਟੇ ਊਟੇ ਚੱਕਰ ਜਿਹਾ ਪੈਂਦਾ ਵੀ ਚੱਲ ਟਾਈਮ ਦੇ ਨਾਲ ਫਿਰ ਕ੍ਰੋਸ ਜਿਹਾ ਕਰ ਲਾਂਗੇ। ਉਰੇ ਸ਼ੀਸ਼ੇ ਸਾਫ਼ ਕਰ ਲਾਂਗੇ, ਨਾਲੇ ਥੋੜਾ ਲਾਈਟਾਂ ਜਿਹੀਆਂ ਲੱਗ ਜਾਣਗੀਆਂ। ਆ ਸ਼ੀਸ਼ਾ ਸਾਫ਼ ਕਰਨ ਲੱਗਾ, ਕੰਮ ਨਿਬੜ ਜੂ। ਮੀਂਹ ਆ ਮੁੰਡਾ ਲੱਗਾ ਚੋਬਰ ਸ਼ੀਸ਼ੇ ਸਾਫ਼ ਕਰਨ, ਨਾਲੇ ਟਾਈਮ ਜਿਹਾ ਜੀ। ਗੁਰੂ ਨਾਨਕ ਢਾਬਾ ਉਰੇ ਨਵਾਂ ਕੀਤਾ ਮੁੰਡਾ ਆਪਣੇ ਉੱਤਰਾਖੰਡ ਦਾ, ਤਾਂ ਕਰਕੇ। ਨਾਲੇ ਆ ਗਏ ਲਲਿਤਪੁਰ ਤੋਂ ਪਿੱਛੇ ਆ ਤੀਹ ਚਾਲੀ ਕਿਲੋਮੀਟਰ, ਜਿਹੜਾ ਐਚ ਪੀ ਵਾਲਾ ਪੰਪ ਇੱਥੋਂ ਡੀਜ਼ਲ ਡੂਜ਼ਲ ਲਵਾਉਣੇ ਹੁੰਦੇ ਆ ਉਰੋਂ ਨਾ ਯੂਪੀ 'ਚ ਵੜ ਕੇ। ਤੇ ਹੁਣ ਮੂਹਰੇ ਇੱਥੇ ਨਾਲ ਬਾਰਡਰ ਆ ਯੂਪੀ ਤੇ ਐਮਪੀ ਦਾ। ਰਾਤ ਨੂੰ ਕਹਿੰਦੇ ਹੁੰਦੇ ਨਹੀਂ ਆਰਟੀਓ, ਬਾਕੀ ਦੇਖੋ ਪਤਾ ਲੱਗੂ ਕਿਵੇਂ ਆ। ਹੁਣ ਦੇਖਦੇ ਆ ਮੂਹਰੇ ਕੀ ਕਹਿੰਦਾ ਆਰਟੀਓ ਚਾਚਾ। ਆ ਜਾਓ, ਆ ਗਿਆ border. Welcome to grand M P border check post, ਡੇਢ ਕਿਲੋਮੀਟਰ। ਇੱਥੇ ਕੰਮ ਥੋੜਾ ਜਿਹਾ ਖਿੱਚ ਕੇ ਹੀ ਰੱਖਣਾ ਪਊਗਾ। ਆ ਗਿਆ ਇੱਥੇ ਨਿਸ਼ਾਨ ਨੇ ਰੈੱਡ ਰੈੱਡ ਦੇ। ਆ ਜਾਓ ਫਿਰ ਅੱਗੇ ਹੁਣ ਆਪਾਂ ਮੇਨ ਪੁਆਇੰਟ ਤੇ ਚੱਲੀਏ। ਯਾਰ ਗਾਵਾਂ ਦਾ ਇੰਨਾ ਬੁਰਾ ਹਾਲ ਆ ਸਾਰੇ ਕਿਤੇ, ਬਹੁਤ ਬੁਰਾ ਹਾਲ ਆ ਗਾਵਾਂ ਦਾ। ਤੇ ਆ ਆ ਗਿਆ ਬਾਰਡਰ ਏਰੀਆ। ਆ ਉਰੇ ਗਾਵਾਂ ਦੇਖੋ, ਫੇਰ ਗਾਵਾਂ ਸਾਰੀਆਂ। ਕੋਈ ਪਤਾ ਨਹੀਂ ਕਦੋਂ ਇਹਨਾਂ ਰੋਡ ਤੁਹਾਡੇ ਮੂਹਰੇ ਆ ਜਾਣਾ ਹਨਾ। ਆ ਬਾਰਡਰ ਏਰੀਆ ਸਾਰਾ ਆਹ ਦੇਖੋ, ਤੇ ਉਹ ਦੇਖੋ ਗੱਡੀਆਂ ਨਿਕਲਦੀਆਂ ਉਧਰ ਦੀ।
ਉਹ ਦੇ ਇਹ ਐਮਪੀ ਤੇ ਯੂਪੀ ਦਾ ਬਾਰਡਰ ਆ ਉਰੇ। ਆਪਾਂ ਨੀ ਖੜਾਉਣੀ ਕਿਸੇ ਕੋਲ ਇੱਥੇ, ਅੱਬਲਾ ਤਾਂ ਹੋਣੇ ਨਹੀਂ, ਜੇ ਹੋਏ ਵੀ ਕਹਿੰਦੇ ਨੋ ਟੈਨਸ਼ਨ। ਉਹ ਦੇਖੋ ਉਧਰ ਪੈਂਦਾ ਹੈਗਾ ਲੱਗਿਆ ਹੋਇਆ ਇੱਥੇ। ਉਹ ਦੇਖੋ ਇੱਥੇ ਇੱਧਰੋਂ ਜਾਣ ਵਾਲੇ ਕਦੇ ਕਦੇ ਰੋਕਦੇ ਨੇ, ਉਹ ਨਹੀਂ ਕੋਈ ਟੈਨਸ਼ਨ ਹੈਗੀ, ਕਹਿੰਦੇ ਟੈਨਸ਼ਨ ਫਰੀ ਹੋ ਕੇ ਟੱਪ ਕੇ ਚੱਲੋ ਕੰਮ। ਮੈਂ ਤਾਂ ਲਾਈਟਾਂ ਜਿਹੀਆਂ ਦੂਈਆਂ ਲਾਤੀਆਂ ਸੀ, ਮੈਂ ਕਈ ਵਾਰ ਨਾ ਫਿਰ ਅੱਖਾਂ ਉੱਖਾਂ ਜੀਆਂ ਦੀਨਾ ਘੱਟ ਐ। ਚਲੋ ਵੀ ਹੁਣ ਡੀਜ਼ਲ ਕਰਕੇ ਨਾ ਆਪਣੇ ਪੰਜਾਬ ਦੀ ਗੱਡੀ ਪੂਰੀ ਡੀਜ਼ਲ ਵੱਧ ਪਾਉਂਦੀ ਆ। ਇਹ ਯੂਪੀ ਜਾ ਕੇ ਆ, ਉਰੇ ਰੇਟ ਮੰਨ ਲਓ ਵੀ ਠੀਕ ਆ, ਅਠਾਸੀ ਰੁਪਏ ਰੇਟ ਆ ਰਿਹਾ ਆਪਣੇ ਪੰਜਾਬ ਨਾਲ ਦੇ ਰੇਟ ਆ। ਤੇ ਸਾਰੀ ਗੱਡੀ ਇੱਥੇ ਬਹੁਤ ਖੜਦੀ ਆ। ਉਹ ਦੇਖੋ ਸਾਹਮਣੇ ਬਹੁਤ ਵਧੀਆ ਫੈਸਿਲਿਟੀ ਆ ਨਾ ਡਰਾਈਵਰਾਂ ਵਾਸਤੇ, ਗੱਡੀ ਧੋਣ ਲਈ ਸਾਰਾ ਕੁਝ, ਮੰਨ ਲਓ ਵੀ ਹੋਟਲ ਸੋਹਣਾ, ਬਹੁਤ ਵਧੀਆ ਮਤਲਬ ਪ੍ਰਬੰਧ ਹੈ ਇੱਥੇ। ਡੀਜ਼ਲ ਡੀਜ਼ਲ ਪਵਾ ਲਈ ਆਪਾਂ, ਬਾਕੀ ਆਪਾਂ ਡੀਜ਼ਲ ਪੈਣ ਗੱਡੀ 'ਚ। ਉਹ ਦੇਖੋ ਸਾਹਮਣੇ ਉਹ ਤਾਂ ਨਾ ਸਰਵਿਸ ਸਟੇਸ਼ਨ ਆ, ਤੇ ਉੱਥੇ ਗੱਡੀ ਆਪਦੀ ਲਾ ਕੇ ਧੋ ਸਕਦੇ ਆਪਾਂ। ਤੇ ਇੱਧਰ ਬੈੱਡ ਵਗੈਰਾ, ਕੂਲਰ ਵਗੈਰਾ ਨਾ ਸਾਰਾ ਕੁਝ ਲੱਗਿਆ ਹੋਇਆ ਬਾਈ ਉਰੇ। ਆਹ ਦੇਖੋ ਆਹ ਏਰੀਆ ਨਾ, ਬਾਹਲੇ ਗੱਡੀ ਰੁਕਦੇ ਆ। ਪਤਾ ਜਿਹੜੇ ਬੰਦੇ ਇੱਧਰ ਨੂੰ ਆਉਂਦੇ ਨੇ ਉਹਨਾਂ ਨੂੰ ਸਾਰਾ ਪਤਾ, ਐਚ ਪੀ ਪੰਪ ਤੇ ਯੂਪੀ ਬਾਰਡਰ ਤੇ ਹਨਾ। ਘੈਂਟ ਗੱਲਬਾਤ ਹੈ ਇੱਥੇ ਬਹੁਤ ਟਾਈਮ ਦਾ, ਜਾਣੀ ਵੀ ਦਿਖਾਇਆ ਅੱਜ ਆ ਤੁਹਾਨੂੰ ਵੀ ਵਧੀਆ ਫੈਸਿਲਿਟੀ ਦਿੰਦੇ ਨੇ ਡਰਾਈਵਰਾਂ ਨੂੰ ਯਾਰ। ਗੱਡੀ ਬਹੁਤ ਰੁਕਦੀ ਆ ਇੱਥੇ। ਆ ਪੰਪ ਵੀ ਉਹਨਾਂ ਦਾ, ਪਾਰਕਿੰਗ ਵੀ ਸਾਰਾ ਪ੍ਰਬੰਧ ਆ ਪੰਪ ਵਾਲਿਆਂ ਦਾ। ਆ ਵੇਖ ਬਾਈ ਦਬਦੀ ਜਾਂਦੀ ਆ ਗੱਡੀ ਨੇ। ਓਏ ਹਾਏ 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 ਹਾਏ, ਪਟਾ ਖਾਂਦੀ ਆ ਪੂਰਾ। ਇਹ ਥੋੜਾ ਜਿਹਾ ਏਰੀਆ ਬਸ, ਰੋਡ ਬਣਦਾ, ਸਾਰਾ ਡਰ ਲੱਗਦਾ ਵੀ ਕਿਤੇ ਹੋਏ ਨਾ, ਮੀਂਹ ਦਾ ਟਾਈਮ ਆ, ਬਹਿ ਬੂਹ ਜਾਵੇ ਹਨਾ। ਆ ਝਾਂਸੀ ਨਾ ਪੁਲ ਬਣਦਾ ਝਾਂਸੀ, ਐਡਾ ਜਾਮ ਆ, ਲੋਕ ਉਰੇ ਸੌਂ ਗਏ ਵਿੱਚ ਖੜਾ ਕੇ ਗੱਡੀਆਂ ਰੋਡਾਂ ਦੇ। ਉਹ ਹੁਣ ਪੁਲਿਸ ਵਾਲੇ ਆਏ ਨੇ, ਠਾਲ ਠਾਲ ਕੇ ਜਾਂਦੇ ਨੇ। ਮੈਂ ਤਾਂ ਹੈਰਾਨ ਆ ਵੀ ਇਹ ਸੌਣਾ ਮਗਰ ਸੌਂ ਕਿੱਥੇ ਹਨਾ। ਵਿੱਚ ਹੀ ਕੱਚੇ ਮਾਲ ਵਾਲੇ ਗੱਡੀਆਂ ਫਸੀਆਂ ਨੇ ਵੀ ਲੋਕਾਂ ਦੇ ਐਨ ਸਿਰੇ ਹੀ ਲਾਈ ਪਿਆ ਗੱਲ। ਸੌਂ ਗਏ ਵਿੱਚ ਲੋਕ ਯਾਰ, ਕਮਾਲ ਦੀ ਗੱਲ ਹੋ ਗਈ ਹੈਂ ਜਾਮ 'ਚ ਹੀ। ਸੜੇ ਪੁਲਿਸ ਵਾਲਾ ਸੜੇ ਆ ਨਾਕਾ ਬਸ ਉਰੇ ਦੇਖ ਲੈ ਲੈ ਆ ਹੁਣ ਪੈਸੇ ਭਾਲਦੇ ਨੇ ਇਹ। ਹਾਂਜੀ ਗੱਠ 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 ਕਪਾਸ। ਜਦੋਂ ਬਾਈ ਆਪਾਂ ਝਾਂਸੀ ਤੋਂ ਨਾ ਡਾਬਰੇ ਵਾਲਾ ਰੋਡ ਮੁੜਦੇ ਆ, ਹੁਣ ਤੁਹਾਨੂੰ ਪਤਾ ਪੁਲ ਬੰਦ ਕਰਕੇ ਰੋਡ ਬੰਦ ਆ। ਉਹ ਰਾਤ ਦਾ ਤਿੰਨ ਵਜੇ ਦੇ ਖੜੇ ਆ ਉੱਥੇ, ਮੰਨ ਲਓ ਵੀ ਤਿੰਨ ਵਜੇ ਕੀ ਢਾਈ ਵਜੇ ਦੀ ਖੜੇ ਆ, ਸਾਰਾ ਰੋਡ ਬੰਦ ਸੀ। ਉਹ ਵੀ ਹੁਣ ਆ ਪੁੱਛ ਕੇ ਇੱਕ ਆ ਪਿੰਡ ਵੇ ਦੀ ਰੋਡ ਆਉਂਦਾ ਇੱਧਰ ਨੂੰ ਸ਼ੇਪੁਰੀ ਵੱਲ ਨੂੰ ਆ ਕੇ ਥੋੜਾ ਜਿਹਾ, ਤੇ ਹੁਣ ਇੱਧਰ ਨੂੰ ਜਾ ਰਿਹਾ ਉਰੋਂ ਜਾਣੀ ਦਿਖਾ ਰਿਹਾ ਹੁਣ ਦਸ ਬਾਰਾਂ ਕਿਲੋਮੀਟਰ ਜਾ ਕੇ ਗਵਾਲੀਅਰ ਰੋਡ ਚੜੂਗਾ। ਰੋਡ ਤਾਂ ਠੀਕ ਆ, ਬਾਕੀ ਅੱਗੇ ਜਾ ਕੇ ਜੇ ਪਤਾ ਲੱਗੂ ਜਾਨੂੰ ਜੋ ਰੋਡ ਤੇ ਚੜਾਂਗੇ ਨਾ ਉੱਥੇ ਜਾ ਕੇ ਫਿਰ। ਐਮਪੀ ਤੋਂ ਲੈ ਕੇ ਯੂਪੀ ਤੱਕ ਇਹਨਾਂ ਦਾ ਕੋਈ ਨਹੀਂ ਪਤਾ ਕਦੋਂ ਰੋਡ ਤੇ ਨਾ ਐ ਬੱਗ ਆ ਜਾਵੇ। ਉਹਨਾਂ ਦੇ ਲੋ ਪੂਰੇ ਵੱਡੇ ਐ ਰੋਡ ਦੇ ਵਿਚਾਲੇ ਖੜੀਆਂ ਨੇ, ਪੂਰੇ ਲਾਈਟਾਂ ਪੈ ਜਾਣ ਜਮਾਂ ਹੀ ਦਿਖਦਾ ਬੰਦੇ ਨੂੰ। ਇਹਨਾਂ ਤੋਂ ਵੀ ਰੱਬ ਹੀ ਬਚਾਵੇ। ਤੇ ਆ ਮੂਹਰੇ ਦੇਖ ਲਾਉਣਾ ਖੜੀਆਂ ਨੇ ਸਾਹਮਣੇ, ਇਹਦਾ ਬਾਲੀਆਂ ਨੇ ਆ ਲੈ। ਹੁਣ ਦੱਸ ਇਹਦੇ ਕੀ ਕਰੂ ਬੰਦਾ, ਕਿੱਧਰ ਨੂੰ ਜਾਊ? ਗੱਡੀਆਂ ਤੇਜ਼ ਹੋਣ ਰਫਤਾਰ 'ਚ, ਇਹ ਨਹੀਂ ਉਹ ਭਰਾਵਾ ਛੱਡਦੀਆਂ। ਡਾਬਰੇ ਵਾਲੇ ਰੋਡ ਦੀ ਚੜ ਗਏ ਦੁਬਾਰੇ। ਉਹ ਸਾਰਾ ਤੋਂ ਮਤਲਬ ਤੀਹ ਚਾਲੀ ਕਿਲੋਮੀਟਰ ਕੱਟ ਕੇ ਆ ਕੇ ਨਾ ਪਿੱਛੇ ਦਾ ਜਾਮ ਸੀ ਬਾਈ, ਉਹ ਨਹੀਂ ਦੋ ਦਿਨ ਖੁੱਲਦਾ ਹਜੇ। ਉਹ ਤਾਂ ਮਤਲਬ ਪੁਲਿਸ ਵਾਲਿਆਂ ਨੇ ਕਹਿਤਾ ਸੀ, ਕਹਿੰਦੇ ਵੀ ਆਪਦਾ ਕਰ ਲਓ ਹੱਲ। ਆਹ ਦੇਖੋ, ਆਹੀ ਰੋਡ ਤੇ ਆ ਗਏ ਆਪਾਂ ਇੱਧਰ ਪਿੰਡ ਜਿਹੇ ਵੇਚ ਦੀ ਦਸ ਵੀਹ ਕਿਲੋਮੀਟਰ ਗੱਡੀ ਫਾਲਤੂ ਚੱਲੀ ਆ ਤੇ ਦੁਬਾਰੇ ਆਪਾਂ ਇੱਧਰ ਦੀ ਆ ਗਏ ਆਹੀ ਪਿੰਡ ਵੇਚ ਦੀ ਨਾ ਆਰਾਮ ਨਾਲ। ਆਹ ਦੇਖੋ, ਆਹ ਫਲਾਈਓਵਰ ਵੱਡਾ ਹਾਈਵੇ ਆ ਗਿਆ। ਤੇ ਜੇ ਕਿਤੇ ਬਾਈ ਖੜੇ ਰਹਿੰਦੇ, ਹੋ ਗਿਆ ਜੀ ਕੰਮ। ਬਸ ਸ਼ੁਕਰ ਆ ਬਾਈ, ਉੱਥੇ ਲੋਕਲ ਬੰਦੇ ਕਹਿੰਦੇ ਲੰਘ ਜਾਓ ਤੁਸੀਂ ਟਾਈਮ ਨਾਲ ਹੀ। ਆ ਗਿਆ ਆਪਾਂ ਮਰੀਨਾ ਵਾਟਰ, ਮਰੀਨਾ ਵਾਟਰ ਕਹਿੰਦੇ ਨੇ ਮਰੀਨਾ। ਤੇ ਇਹ ਮਗਰ ਆਪਾਂ ਐਂਟਰੀ ਕਰਾ ਕੇ ਆਏ ਆ ਦੇਖੋ। ਤੇ ਇਹ ਕਹਿੰਦੇ ਉਰੇ ਦਿਖਾ ਦਿਓ, ਚੱਲ ਪਊਗਾ ਉਰੇ। ਹੁਣ ਦੇਖਦੇ ਆ ਉੱਥੇ ਚਲਾ ਕੇ ਵੀ ਕੀ ਕਹਿੰਦੇ ਨੇ, ਵੀ ਆਹ ਦਿਖਾ ਦਿਓ, ਤੁਹਾਡਾ ਚੱਲ ਪਊ ਜੁਗਾੜ। ਆਹ ਦੇਖੂਗਾ ਉਰੇ, ਆਹ ਦੇਖੂਗਾ ਉਰੇ ਆ ਕੇ। ਹੁਣ ਦੇਖਿਓ ਪਰਚੀ ਦੇਖ ਲਈ, ਮਰੀਨਾ ਵਾਟਰ ਦੀ ਪਰਚੀ। ਲੈ ਬਈ, ਗਵਾਲੀਅਰ ਛੱਬੀ ਕਿਲੋਮੀਟਰ ਹੈਗਾ ਗਵਾਲੀਅਰ। ਪੈ ਗਈ ਦੋ ਘੰਟੇ ਧੌਲਪੁਰ ਪਾਰ ਕਰਕੇ ਚੱਕ ਲਈ ਮਾਰਿਆ ਮੀਟਰ ਬੰਨੀ ਪੂਰਾ ਆਇਆ ਨਾ। ਆ ਰਾਤ ਬਾਬਾ ਤੋਂ ਕਰਾਂਗੇ ਟੋਕ ਕੇ ਲਾਵਾਂਗੇ, ਦਿਨ ਚੜ੍ਹਦੇ ਨੇ ਖਨੌਰੀ ਬਾਰਡਰ ਆ ਗਿਆ। ਆਪਾਂ ਆ ਗਏ ਆਗਰਾ ਬਾਈਪਾਸ, ਪੰਛੀ ਪੇਠਾ ਦਾਲ ਮੋਠ ਸਟੋਰ। ਇਹ ਆ ਬਈ ਆਗਰਾ ਬਾਈਪਾਸ। ਇੱਥੋਂ ਆਪਾਂ ਹੋ ਜਾਣਾ ਖੱਬੇ ਹੱਥ, ਸਿੱਧਾ ਆਗਰਾ ਮਥੁਰਾ। ਬਾਹਲੀ ਘੈਂਟ ਗੱਲਬਾਤ ਆ ਯਾਰ। ਤੇ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਤੇਜ਼ ਮੁੜ ਗਈ ਸੀ। ਉਹ ਸਿੱਧਾ ਆਗਰੇ ਅੰਦਰ ਸ਼ਹਿਰ ਚ ਨੂੰ ਗਿਆ। ਆ ਗਏ ਆਪਾਂ ਹੁਣ ਗਵਾਲੀਅਰ ਵਾਲਾ ਪੁਲ ਆ ਜਾਊਗਾ, ਆਪਾਂ ਚੜ੍ਹ ਜਾਂਦੇ ਫਿਰ ਉੱਪਰ ਨੂੰ ਗਵਾਲੀਅਰ ਦਾ ਹਨਾ। ਹੁਣ ਇਹ ਗਵਾਲੀਅਰ ਹੀ ਉਤਰ ਗਏ ਆਪਾਂ ਤੇ ਉਹ ਉਹ ਲੱਗਿਆ ਬੋਰਡ ਤੇ ਆਪਾਂ ਚੜ੍ਹ ਜਾਂਦੇ ਆ ਸਿੱਧਾ ਆਗਰਾ। ਆ ਚੜ੍ਹ ਗਏ ਗਵਾਲੀਅਰ ਵਾਲੇ ਰੋਡ ਤੇ। ਸ਼ੂਟੋ ਸ਼ੂਟ ਸ਼ੂਟੋ ਸ਼ੂਟ। ਕਹਿੰਦਾ ਫਿਰ ਝੋਟਿਆ
ਕੈ ਬਾਈ ਪੂਰੀਆਂ ਗੱਟ ਕੇ ਰਾਤ ਲਾਉਣੀ ਅੱਜ।
ਇੱਥੇ ਕਿਉਂ ਆਂਦੇ ਮਾਰਦਾ ਬੜਕਾ ਕੇ ਐਮ ਪੀ ਦੇ, ਕੇ ਐਮ ਪੀ ਦੇ ਕੇ ਚੜ ਤੇ ਮੰਨ ਲਾ ਇੱਥੇ ਆਪਾਂ ਹੁਣ ਜਾਣਾ ਸੱਤਰ ਜਾਂ ਸੱਤਰ ਕਿਲੋਮੀਟਰ, ਫਿਰ ਆਪਾਂ ਹੋ ਜਾਣਾ ਜੰਮੂ ਵਾਲੇ ਕਟਰਾ ਹਾਈਵੇ ਨੂੰ ਨਾ, ਸਿੱਧਾ ਖਨੌਰੀ। ਘੈਂਟ ਗੱਲਬਾਤ ਆ ਬਾਈ, ਨੱਕ ਦੀ ਸੇਧ ਹੀ ਆ। ਜਿੱਦਾਂ ਦਾ ਕਟੜਾ ਜੰਮੂ ਜਾਂ ਖੁੱਲਿਆ ਨਾ, ਨਜ਼ਾਰਾ ਹੀ ਆਇਆ ਪਿਆ ਐਨ ਫੁੱਲ ਓਕੇ ਰਿਪੋਰਟ। ਬਾਬੇ ਦੀ ਕਿਰਪਾ ਨਾਲ ਵੱਜ ਕੇ ਗਿਆਰਾਂ, ਦਿਨ ਚੜ੍ਹਦੇ ਨੂੰ ਪਾਤੜਾਂ ਆਵਾਂਗੇ। ਤੇ ਆਪਾਂ ਜੰਮੂ ਕਟੜਾ ਦਿੱਲੀ ਹਾਈਵੇ ਨੂੰ, ਜਿਹੜਾ ਆਪਣਾ ਸਿੱਧਾ ਖਨੌਰੀ ਚੱਲਿਆ ਨਾ, ਆਹ ਉੱਤਰ ਗਿਆ ਉਹਦੇ ਤੇ ਬਾਬੇ ਦੀ ਕਿਰਪਾ ਨਾਲ ਹੁਣ ਸਿੱਧਾ ਖਨੌਰੀ। ਨਾ ਨੌਨ ਲੋਕੇਸ਼ਨ ਲਾ ਦੇਖੋ, ਆ ਗੱਡੀ ਜਾਈ ਜਾਂਦੀ ਆ, ਲੋਕੇਸ਼ਨ ਕੋਈ ਨਹੀਂ ਚੱਕੀ ਹੋਈ ਰੋਡ ਦੀ ਇਹਨੇ। ਦੇਖੋ ਆ ਲੋਕੇਸ਼ਨ ਲਾਈ ਆ ਮੇਰੀ ਦੂਏ ਫੋਨ ਤੇ ਹਨਾ, ਇਹ ਲੋਕੇਸ਼ਨ ਨਹੀਂ ਚੱਕਦਾ ਬਾਈ ਇਹ। ਇਹ ਮਾੜਾ ਜਿਹਾ ਜਦੋਂ ਆਵੋਗੇ ਨਾ ਦੇਖ ਕੇ ਆਇਓ, ਇਹ ਲੋਕੇਸ਼ਨ ਨਹੀਂ ਚੱਕਦਾ। ਠੀਕ ਆ, ਕੱਟ ਹੈਗੇ ਨੇ ਪਰ ਲੋਕੇਸ਼ਨ ਦੇ ਸਿਰ ਤੇ ਨਾ ਆਇਓ ਇੱਧਰ ਨੂੰ, ਠੀਕ ਆ। ਜੰਮੂ ਕਟੜਾ ਹਾਈਵੇ ਜਿਹੜਾ ਤੁਹਾਨੂੰ ਦਿਖਾਇਆ ਸੀ ਨਾ, ਇਹ ਲੋਕੇਸ਼ਨ ਨਹੀਂ ਦਿਖਾਉਂਦਾ ਇਹ ਤੇ। ਆਹ ਦੇਖੋ ਪਹਿਲੇ ਚੱਕਰ ਵੀ ਆਇਆ ਸੀ ਉਦੋਂ ਵੀ ਦਿਖਾਉਣ ਲੱਗਿਆ, ਹਜੇ ਯਾਨੀ ਦਿਖਾਉਣ ਲੱਗ ਜੂ, ਕੋਈ ਟਾਈਮ ਆਜੂ ਸਮਾਂ ਹਨਾ। ਆਹ ਦੇਖੋ ਦਿਖਾਉਂਦਾ ਨਹੀਂ। ਟੋਲ 'ਚ ਪਰਚੀ ਕਟਾ ਕੇ ਐਂ ਰੌਂਗ ਸਾਈਡ ਘੁੰਮ ਜਾਣਾ ਆ ਘੋੜੇ ਦੇ ਮਗਰ ਨੂੰ, ਐਂ ਘੁੰਮ ਕੇ ਨਾ ਜਦੋਂ ਫਿਰ ਆਪਾਂ ਉਹੀ ਕੱਟ ਤੇ ਫੇਰ ਚੜ ਜਾਣਾ ਜਾ ਕੇ, ਉਹੀ ਪਰਚੀ ਜਿਹੜੀ ਹੁਣ ਕਟਾ ਕੇ ਆਏ ਆ, ਇਹੀ ਪਰਚੀ ਦੇ ਦੁਬਾਰੇ ਫੇਰ ਉੱਥੇ ਰੌਂਗ ਸਾਈਡ ਹੋ ਕੇ ਫੇਰ ਚੜ ਜਾਣਾ। ਉਹ ਦੇਖੋ ਗੱਡੀਆਂ ਘੁੰਮਦੀਆਂ ਦੁਬਾਰੇ, ਇਹੀ ਪਰਚੀ ਤੇ ਐਂ ਘੁੰਮ ਕੇ ਦੁਬਾਰੇ ਫੇਰ ਉਹੀ ਪਰਚੀ ਦੇ। ਆਹ ਦੇਖੋ ਗੱਡੀਆਂ ਘੁੰਮ ਰਹੀਆਂ। ਪਰਚੀ ਆ ਉੱਤੇ ਪਰਚੀ ਕਟਾ ਕੇ ਅਸੀਂ ਇੱਥੇ ਹੀ ਦੁਬਾਰੇ ਫੇਰ ਚੜ ਗਏ ਉਹੀ ਉੱਪਰ ਦੀਆਂ ਐਂ ਘੁੰਮ ਕੇ ਨਾਲ ਹੀ ਆਹੀ ਪਰਚੀ ਦੇ। ਲਓ ਵੀ ਮਿੱਤਰੋ, ਪੰਜਾਬ 'ਚ ਐਂਟਰੀਆਂ, ਪੰਜਾਬ ਦਾ ਦੂਜਾ ਸ਼ਹਿਰ ਪਾਤੜਾਂ। ਇੱਥੇ ਕਰਨੀ ਗੱਡੀ ਆਪਾਂ ਅਨਲੋਡ ਹਲਦੀ। ਆ ਮੈਂ ਤਾਂ ਬਾਅਦ ਹੀ ਦੇਖਿਆ ਵੀ ਗੱਡੀ ਆ ਗਈ ਝੋਟਾਂ ਦੀ ਕਾਹਦੀ ਆਪਣਾ ਵਾਲੀ। ਉਰੇ ਦੇ ਤੂੰ ਵੀ?
ਹਾਂ ਬਈ, ਉਹਦੇ ਦੇ ਪਾਤੜਾਂ ਦਾ।
ਅੱਛਾ ਅੱਛਾ, ਚੱਲ ਵਧੀਆ ਵਧੀਆ। ਮੈਂ ਤੈਨੂੰ ਕਾਫੀ ਲੋਕੇਸ਼ਨ ਭੇਜਦਾ ਚੰਗਾ।
ਬਸ ਠੀਕ ਹੈ ਜੀ।
ਹਾਂ ਮੈਂ ਉਰੀ ਆ ਫਿਰ, ਅੱਜ ਮੈਂ ਤੈਨੂੰ ਭੇਜੂਗਾ ਚੰਗਾ।
ਬਸ ਮੈਂ ਮੜੀ ਜਾ ਉਹ ਗੁਰਦੁਆਰੇ ਕੋਲੇ ਖੜਾ ਕੇ ਆਣੀ ਆ ਗੱਡੀ, ਗੱਡੀ ਖੜਾ ਕੇ ਆ ਗਿਆ ਮੈਂ, ਫਿਰ ਆਪਾਂ ਚੱਲਦੇ।
ਬਸ ਠੀਕ ਆ, ਬਸ ਠੀਕ ਆ। ਆਪਣੇ ਬਾਈ ਗੁਰਚਰਨ ਦੀ ਗੱਡੀ ਪਟਿਆਲਾ ਹਨਾ ਬਾਈ, ਤੇਲ ਭਰਿਆ ਬਾਈ ਦਾ, ਚੋਂਦੀ ਹੀ ਆਉਂਦੀ ਆ ਸਾਰੀ ਲਿਬੜੀ ਗੱਡੀ ਆ ਜਿਹੜੀ ਹੈਦਰਾਬਾਦ ਤੋਂ ਤੇਲ ਆਉਂਦਾ।
ਪਟਿਆਲਾ ਜੀ।
ਨਵੀਂ ਗੱਡੀ ਆ ਹਜੇ, ਤੀਆ ਚੌਥਾ ਚੱਕਰ ਆ ਗੱਡੀ ਦਾ, ਦੇਖ ਲਓ। ਆ ਬਾਈ ਆਪਣਾ ਚੋਂਦੀ ਜਾਂਦੀ ਆ ਬਾਈ ਫਿਰ ਹੈਂ, ਇਹਦਾ ਹੁਣ ਧਵਾਉਣੀ ਵੀ ਐਨ ਤਰੀਕੇ ਨਾਲ ਪਊ।
ਆਪ ਮਿਹਨਤ ਕਰਨੀ ਪੈਣੀ ਹੈ।
ਸਹੀ ਗੱਲ ਹੈ ਜੀ। ਇਹ ਮਤਲਬ ਇਹ ਹਿਸਾਬ ਨਾਲ ਡਰਮ ਬਾਈ ਖਾਲੀ ਹੋ ਗਏ ਹੋਣਗੇ ਇਹਦੇ ਨਾਲ ਚੋਂਦਾ ਤੇਲ ਇੰਨਾ ਹਨਾ।
ਓਦਾਂ ਕਿਸੇ ਪਿੱਛੇ ਵਾਲਾ ਜੀ। ਨਹੀਂ ਜਿਵੇਂ ਹੁਣ ਖੜੋਂਦੀ ਹੈ ਨਾ, ਉਹ ਹਿੱਲਦੀ ਹੁਲਦੀ, ਉਹਦੇ ਕਰਕੇ ਪਿੱਛੇ ਲਾਸਟ ਵਾਲਿਆਂ ਤੇ।
ਹੋਰ ਕਾਲਾ ਤੇਲ, ਚਲੋ ਇਹ ਤਾਂ ਗੱਲ ਆ, ਇਹ ਸਾਲਾ ਲੈਣਾ ਵੀ ਬਹੁਤ ਔਖਾ, ਮੰਦੇ ਦੀ ਮਾਰ ਆ। ਕਹਿੰਦੇ ਨੇ ਬਾਈ ਮੰਦੇ ਨਹੀਂ ਆਪਾਂ ਕਿੱਥੇ ਭਰਦੇ ਆ, ਉਹੀ ਤਾਂ ਗੱਲ ਆ, ਨਹੀਂ ਆਪਾਂ ਕਿੱਥੇ ਭਰਦੇ ਆ ਨਵੀਆਂ ਗੱਡੀਆਂ 'ਚ ਇਹ ਚੀਜ਼ਾਂ।
ਨਹੀਂ ਤੇ ਕਿਤੇ ਕਿਤੇ ਭਰ ਹੋਣਾ ਇਹ। ਮਜਬੂਰੀ ਹੋ ਗਈ ਹੁਣ।
ਮੈਂ ਵੀ ਇੱਥੇ ਹਲਦੀ ਖਾਲੀ ਕਰਨੀ ਪਾਤੜਾਂ, ਬਾਈ ਹੁਣੀ ਲੰਘੇ ਆਂਦੇ ਜੀ। ਚਲੋ ਵਧੀਆ ਗੱਲ।
ਚਲੋ, ਇਹਦੇ ਨੇ ਡਰਮ ਹੈਦਰਾਬਾਦ ਨੂੰ ਚੱਲਦਾ ਬਾਈ, ਇਹ ਵੀ ਪੱਕਾ ਹੀ ਜਲੰਧਰ ਦੇ। ਓਏ ਆਪਣੇ ਵੀ ਹਲਦੀ ਵਾਲੇ ਨੂੰ ਕਰ ਲਾ ਫੋਨ, ਕੰਡੇ ਦੀ ਖੜਾ ਕੇ ਪਤੰਦਰ ਆਏ ਨਹੀਂ ਮੁੜ ਕੇ। ਗੱਡੀ ਅੱਗੇ ਕਰਦੀ ਆ, ਗੱਡੀ ਰੋਡ ਤੇ ਖੜੀ ਆ ਯਾਰ। ਤੇ ਲੈ ਕੇ ਤਾਂ ਨਹੀਂ ਬਾਈ ਕੋਈ ਜਾਣਾ ਹਨਾ?
ਨਾ ਨਾ।
ਆ ਬਾਈ ਇੱਥੇ ਬਾਈ ਹਨਾ ਸ਼ਹਿਰ 'ਚ ਵੀ ਪਾਤੜਾਂ ਗੱਡੀ ਖਾਲੀ ਕਰਨੇ ਆ। ਬਾਈ ਹੈਪੀ ਆ, ਬਾਈ ਦਾ ਨਾਮ ਕੀ ਆ?
ਗੋਲੂ ਬਾਈ।
ਹੈ ਗੋਲੂ, ਇਹ ਬਾਈ ਦਾ ਬ੍ਰਦਰ ਆ।
ਗੋਲੂ ਗੋਲੂ।
ਬਾਈ ਹੁਣੀ ਰੋਟੀ ਲੈ ਕੇ ਆਏ ਸਾਡੇ ਬਾਈ ਖਾਣ ਪਿੱਛੇ ਹਨਾ। ਵੀ ਗੱਲ ਕੀ ਕੋਈ ਇੱਕ ਵੀ ਪਿਆਰ, ਇਹਨੂੰ ਕਹਿੰਦੇ ਨੇ ਪਿਆਰ ਹਨਾ, ਵੀ ਹੋਰ ਤਾਂ ਕੁਝ ਨਹੀਂ ਸਾਲਾ ਦੁਨੀਆ ਤੇ। ਨਹੀਂ ਐ ਕੋਈ ਨਹੀਂ ਇੱਕ ਦੂਜੇ ਨਾਲ ਬਾਈ ਕਹਿੰਦਾ ਸਪੈਸ਼ਲ ਬਾਈ ਹੁਣੀ ਰੋਟੀ ਲੈ ਕੇ ਆਏ ਨੇ ਸਾਡੇ ਵਾਸਤੇ ਯਾਰ। ਬਾਈ ਧੰਨਵਾਦ ਯਾਰ ਬਹੁਤ ਬਹੁਤ ਵੀਰੇ, ਸਾਨੂੰ ਵੀ ਕਦੇ ਸੇਵਾ ਦਾ ਮੌਕਾ ਦੇਣਾ। ਸਾਡਾ ਹੈਪੀ ਭਰਾ ਨੇ ਨਾਲ ਲੱਸੀ, ਰੋਟੀ, ਦਾਲ ਸਬਜ਼ੀ, ਇਹਨੂੰ ਕਹਿੰਦੇ ਨੇ ਭਰਾ। ਬੱਲੇ ਉਹ ਹੈਪੀ। ਇਹਦੇ ਭਰਾਵਾਂ ਵਾਲਾ ਸਾਥ ਹੋ ਜਾਂਦਾ ਨਾ। ਤੇ ਤੁਹਾਨੂੰ ਜਿਹੜੀ ਮੈਂ ਪੱਤ ਨਾਲ ਗੱਲ ਕਰਦਾ ਜਿੱਥੇ ਆਪਣੇ ਭਰਾ ਹੁੰਦੇ ਨੇ। ਅੱਜ ਜਦੋਂ ਸਵੇਰੇ ਆਏ ਬਾਈ ਹੁਣੀ ਆਪਣੇ ਕੋਲ ਆਇਆ ਬਾਈ ਹੈਪੀ ਆ, ਬਾਈ ਗੋਲਾ ਜ਼ੀਰੋ ਸੱਤ ਸੌ ਛਿਆਸੀ ਨੰਬਰ ਵਾਲਾ। ਸਾਨੂੰ ਨਾ ਲੇਬਰ ਵਾਲਾ ਕਹਿੰਦਾ ਤਰਪਾਲ ਖੋਲ ਦੋ। ਕਿਵੇਂ ਕਹਿੰਦਾ ਸੀ ਹੈਪੀ? ਕਹਿੰਦਾ ਤਰਪਾਲ ਖੋਲ ਦੋ। ਮਿੰਟ ਕਿੰਨੇ ਲੱਗੇ? ਤਿੰਨ ਤੋਂ ਚਾਰ ਮਸ ਕਹਿਣ ਤੇ ਬਾਈ ਗਾਹ ਪਤਾ ਨਹੀਂ ਉਹਨਾਂ ਦੇ ਕਹਿਣ ਦੇ ਕਹਿੰਦੇ ਕਹਿੰਦੇ ਮੈਂ ਤੇ ਮਿੰਟ ਤਰਪਾਲ ਮੈਂ ਕਹਿੰਦੇ ਹੁੰਦੇ ਭਰਾਵਾਂ ਨਾਲ ਫਿਰ ਕੰਮ ਅੱਧਾ ਰਹਿੰਦਾ ਹੁੰਦਾ। ਇਹ ਬਾਈ ਨੇ ਆਪਣੇ ਪਾਤੜਾਂ ਤੋਂ ਇਹਨਾਂ ਦਾ ਆਪਣਾ ਭਾਈਆਂ ਵਾਂਗੂ। ਮੈਂ ਰੈਡੀ ਹੋ ਕੇ ਵੀ ਆ ਗਿਆ ਘਰੋਂ। ਆਨੂੰ ਗੋਲੂ ਨਾਲ ਜਾਊ ਇਹ ਘਰੇ ਤੂੰ ਜਾਵੇਂਗਾ? ਚੱਲ ਆਉਣਾ ਮੈਂ ਥੱਲੇ ਆਉਣਾ। ਇਹ ਝੋਟੇ ਪਾਤੜਾਂ ਵਾਲੇ ਪਿੰਡ ਦੇ ਲਾ ਚੱਕ ਵੀ ਲਿਆਇਆ ਸਮਾਨ ਬਾਈ। ਚੱਲ ਆ ਗਿਆ ਨੀਚੇ। ਵੀਡੀਓ 'ਚ ਗਾਇਬ ਹੋ ਗਈ ਆਪਣੀ ਤੋਂ, ਅੱਜ ਲਿਆਂਦਾ ਲੱਭ ਕੇ।
ਹੋਰ
ਕਿੱਥੇ ਵਾ ਕਰੀ ਓਏ? ਹੈ
ਮੈਂ ਅੱਡਾ ਲੱਗ ਗਿਆ ਸੀ ਕਿਸੇ ਪਾਸੇ।
ਆ ਬਾਈ ਨਾਲ ਇਹਦੇ ਬਾਈ ਦੇ ਹੁਣ ਇਹ ਵੀ ਬਾਈ, ਕੀ ਨਾਮ ਹੈ ਤੇਰਾ?
ਮੇਰਾ ਸੈਂਟੀ ਵੀ।
ਸੈਂਟੀ ਬਾਈ ਨਾਲ ਆ। ਮੋਟਰ ਦਿਖਾ ਆਪਣੀ ਮੜੀ, ਉਹ ਖੜੀ ਆ। ਆ ਜੀ ਲਿਬੜੀ ਆ ਨਾ, ਉਹ ਆਉਣ ਵਾਲੀ ਆ।
ਹਾਂ, ਕੱਲ ਨੂੰ
ਲੁਧਿਆਣੇ ਖਾਲੀ ਕਰ ਗਿਆ ਚੋਬਰ ਪਿਆਜ਼ ਨਾਸ ਕੇ ਆਦੀ ਆਦੀ ਨਾ।
ਹੂੰ।
ਲੈ ਹੁਣ ਦੇਖਿਆ ਮੈਂ ਇਕੱਠੇ ਭਰਦੇ ਆ ਬੰਗਲੌਰ ਨੂੰ। ਬੰਗਲੌਰ ਦੇ ਕੀੜੇ ਨੇ ਇਹ
ਹੋਰ ਕੀੜੇ ਦਾ ਕਾਹਨੂੰ ਅਸੀਂ।
ਹੈ। ਆਹ ਜਗ੍ਹਾ ਬਾਈ ਅਸੀਂ ਟਰਾਈਡੈਂਟ ਫੈਕਟਰੀ ਜਾਂ ਦੇਖ ਲਓ ਕਿੰਨੀ ਸੋਹਣੀ ਜਗ੍ਹਾ, ਟਰਾਈਡੈਂਟ ਦੇ ਅੰਦਰ ਆ ਇਹ। ਬਾਹਲੀ ਘੈਂਟ ਗੱਲਬਾਤ ਆ ਦੇਖੋ, ਮਤਲਬ ਸਾਫ ਸਫਾਈ ਆ, ਗੱਡੀ ਅਨਲੋਡ ਹੋਣੇ ਦਾ ਨਜ਼ਾਰਾ। ਪਰ ਉਹਨਾਂ ਨਾਲੇ ਚਲਾਉਣ ਨੂੰ ਨੀ ਵਧੀਆ ਲੱਗਦੇ, ਚਲੋ ਜਿਵੇਂ ਮਰਜ਼ੀ ਆ, ਪਤਾ ਨਹੀਂ ਕੀ ਗੱਲ ਆ। ਇਹਦੇ ਨਾਲ ਤਾਂ ਰੱਸੇ ਤੋਂ ਪਹਿਲਾਂ ਹੀ ਲੋਟ ਆ ਕੰਮ। ਦੋ ਆਦੂ ਖੇਡ ਕੇ ਗੋਲ ਗੇਟ ਜਿਹਾ ਖੋਲ੍ਹਿਆ ਕਿ ਆਰਾਮ ਨਾਲ ਫੜ ਜਾਂਦੇ ਨੇ। ਉਹ ਲੱਗ ਫਿਰਦਾ ਬਾਈ ਉਧਰ ਇਕੱਲਾ, ਆਪਾਂ ਰੱਸੇ ਤਰਪਾਲਾਂ। ਪਰ ਚਲਾਉਣ ਨੂੰ ਵਾਲੇ ਆਪ ਆਪਣੇ ਓਪਨ ਬਾਡੀਆਂ ਵਧੀਆ ਲੱਗਦੀਆਂ ਨੇ ਗੱਡੀਆਂ। ਡੱਬੇ ਨਾਲ ਕਾਹਨੂੰ ਸਵਾਦ ਜਿਹਾ ਆਉਂਦਾ, ਇਹ ਤਾਂ ਫੀਲਿੰਗ ਹੀ ਹੋਰ ਆਉਂਦੀ ਡੱਬੇ ਵਾਲੀ ਤਾਂ।